ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਤੁਹਾਨੂੰ ਆਪਣੇ ਸੇਬ ਦੇ ਬੂਟੇ ਦਿਖਾਣ, ਉਹ ਵੀ ਪੰਜਾਬ ਦੇ ਵਿੱਚ। ਤੁਸੀਂ ਫਲ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਸੇਬਾਂ ਦਾ, ਬਿਨਾਂ ਕਿਸੇ ਵੀ ਕੈਮੀਕਲ ਤੋਂ, ਕੋਈ ਕੈਮੀਕਲ ਨਹੀਂ। ਇਹ ਥੋੜਾ ਇਸ ਤਰ੍ਹਾਂ ਦਾਗੀ ਜਿਹੜੇ ਹੋ ਗਏ ਨਾ, ਕਿਉਂਕਿ ਹਵਾ ਬਹੁਤ ਚੱਲੀ ਆਪਣੇ ਪਿਛਲੇ ਦਿਨਾਂ ਦੇ ਵਿੱਚ, ਹਨੇਰੀ ਆਈ ਪੰਜਾਬ 'ਚ, ਤੇ ਉਹਦੇ ਨਾਲ ਨਾ ਥੋੜੇ ਇਸ ਤਰ੍ਹਾਂ ਕੋਈ ਕੋਈ ਫਲ ਜਿਹੜਾ ਉਹ ਦਾਗੀ ਹੋ ਗਿਆ, ਤੇ ਸਾਈਜ਼ ਬਹੁਤ ਵਧੀਆ ਬਣ ਗਿਆ ਵਾ। ਬਸ ਇਹਨੇ ਜੂਨ ਲਾਸਟ ਦੇ ਵਿੱਚ ਇਹਨਾਂ ਨੇ ਪੱਕ ਜਾਣਾ। ਤੇ ਦੂਸਰੀ ਵਾਰ ਲੱਗਿਆ ਹੈ ਆਪਣੇ ਫਲ। ਪਿਛਲੇ ਸਾਲ ਵੀ ਲੱਗਾ ਸੀ ਪਰ ਬਹੁਤ ਥੋੜਾ ਸੀ ਫਲ, ਤੇ ਇਸ ਵਾਰ ਮੇਰੇ ਕੋਲ ਕੋਈ ਦਵਾਈ ਵਗੈਰਾ ਵੀ ਨਹੀਂ ਪਈ, ਪਰ ਫਿਰ ਵੀ ਫਲ ਜਿਹੜਾ ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੱਗਾ ਹੋਇਆ। ਇਹ ਡੋਸਟਰ ਗੋਲਡਨ ਜਿਹੜੀ ਵੈਰਾਈਟੀ ਆ ਉਹ ਵਾਲੀ ਆ ਇਸ ਸੇਬ ਦੀ। ਮੇਰੇ ਕੋਲ ਛੇ ਬੂਟੇ ਆ ਸੇਬਾਂ ਦੇ ਤੇ ਸਾਰੀਆਂ ਹੀ ਅਲੱਗ-ਅਲੱਗ ਵੈਰਾਈਟੀਆਂ ਨੇ। ਇਹਦਾ ਸੇਬ ਥੋੜਾ ਜਿਹੜਾ ਲੰਬਾ ਹੁੰਦਾ ਆ। ਇੱਕ ਹੋਰ ਵੈਰਾਈਟੀ ਮੈਂ ਤੁਹਾਨੂੰ ਦਿਖਾਨੀ ਆ, ਉਹਦਾ ਸੇਬ ਜਿਹੜਾ ਉਹ ਗੋਲ ਆ। ਉਹਨੂੰ ਫਸਟ ਟਾਈਮ ਲੱਗੇ ਆ ਤੇ ਉਹਨੂੰ ਦੋ ਕੀ ਪੀਸ ਲੱਗੇ ਆ ਇਸ ਵਾਰ। ਇਹਨੂੰ ਤਾਂ ਕਾਫੀ ਸੇਬ ਲੱਗਾ ਹੋਇਆ ਇਸ ਬੂਟੇ ਨੂੰ ਤਾਂ। ਜੇ ਸੇਬ ਦੇ ਬੂਟੇ ਦੀ ਕੇਅਰ ਦੀ ਗੱਲ ਕਰੀਏ ਤੇ ਮੈਂ ਤਾਂ ਕਿਉਂਕਿ ਕੋਈ ਵੀ ਇਹੋ ਜਿਹਾ ਚੀਜ਼ ਜਾਂ ਕੋਈ ਕੈਮੀਕਲ ਨਹੀਂ ਵਰਤਦੀ ਹੈਗੀ, ਜੋ ਕੁਦਰਤੀ ਤੌਰ ਤੇ ਬਸ ਕੁਦਰਤ ਦੇ ਦਿੰਦੀ ਆ, ਆਪਾਂ ਉਹੀ ਹੀ ਲੈਂਦੇ ਹਾਂ ਇਹਨਾਂ ਬੂਟਿਆਂ ਤੋਂ। ਇਹਦੇ ਕਰਕੇ ਤੁਸੀਂ ਲਾਗੇ ਇਹਨਾਂ ਦੇ ਇਸ ਤਰ੍ਹਾਂ ਘਾਹ ਫੂਸ ਵੀ ਦੇਖ ਸਕਦੇ ਹੋ, ਕਿਉਂਕਿ ਅਸੀਂ ਇੱਕ ਜੰਗਲ ਦੇ ਤੌਰ ਤੇ ਹੀ ਲਗਾਏ ਹੋਏ ਆ, ਤੇ ਮਤਲਬ ਜੰਗਲ ਵਾਂਗੂ ਹੀ ਇਹਨਾਂ ਨੂੰ ਰੱਖੀਦਾ ਆ, ਨਾ ਤਾਂ ਇੰਨਾ ਘਾਹ ਘੂ ਵੱਢੀਦਾ ਆ, ਕਿਉਂਕਿ ਜਿਹੜੇ ਜੰਗਲ ਦੇ ਵਿੱਚ ਬੂਟੇ ਹੁੰਦੇ ਉਹ ਵੀ ਤੁਸੀਂ ਦੇਖੇ ਹੋਣੇ ਆ ਕਿ ਉਹਨਾਂ ਨੂੰ ਕਿਹੜਾ ਕੋਈ ਸਾਫ਼ ਸਫਾਈ ਕਰਦਾ, ਪਰ ਫਲ ਫਿਰ ਉੱਥੇ ਵੀ ਲੱਗਾ ਹੁੰਦਾ ਆ। ਤੇ ਮੈਂ ਹਜੇ ਕੁਦਰਤੀ ਤੌਰ ਤੇ ਰੱਖੇ ਹੋਏ ਆ, ਆਉਣ ਵਾਲੇ ਸਮੇਂ ਵਿੱਚ ਫਿਰ ਦੇਖੂੰਗੀ, ਅਗਰ ਨਹੀਂ ਕੋਈ ਫਲ ਵਗੈਰਾ ਲੱਗੇਗਾ ਜਾਂ ਘੱਟ ਮਿਲੇਗਾ ਤੇ ਫਿਰ ਆਪਾਂ ਇਹਨੂੰ ਇਹਨਾਂ ਦੀ ਸਫਾਈ ਵਗੈਰਾ ਕਰਿਆ ਕਰਾਂਗੇ। ਪਰ ਫਿਲਹਾਲ ਹਜੇ ਮੈਂ ਕੋਈ ਸਫਾਈ ਵਗੈਰਾ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਇੱਕ ਜੰਗਲ ਦੇ ਤੌਰ ਤੇ ਹੀ ਇਹਨਾਂ ਨੂੰ ਪਾਲ ਰਹੀ ਹਾਂ ਬੂਟਿਆਂ ਨੂੰ ਹਜੇ ਤੱਕ। ਤੇ ਤੁਸੀਂ ਫਲ ਦੇਖੋ ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਲੱਗਾ ਹੋਇਆ। ਇਹ ਤੁਸੀਂ ਯਕੀਨ ਕਰਕੇ ਚੱਲਿਓ ਵੀ ਮਤਲਬ ਮੈਂ ਝੂਠ ਨਹੀਂ ਬੋਲ ਰਹੀ ਵੀ ਮੈਂ ਕੋਈ ਦਵਾਈ ਵਗੈਰਾ ਪਾਉਂਦੀ ਆ ਜਾਂ ਕੁਛ, ਕਿਉਂਕਿ ਬੂਟੇ ਮੈਂ ਹੀ ਲਗਾਏ ਹੋਏ ਆ ਤੇ ਇਕੱਲਾ ਮੈਨੂੰ ਹੀ ਸ਼ੌਂਕ ਆ ਸਾਡੇ ਘਰ ਵਿੱਚ, ਤੇ ਇਸ ਕਰਕੇ ਮੇਰੇ ਕੋਲ ਤੇ ਸਪਰੇਆਂ ਵਗੈਰਾ ਨਹੀਂ ਹੁੰਦੀਆਂ ਨਾ ਪੰਪ ਦੇ ਨਾਲ, ਤੇ ਮੈਂ ਕੋਈ ਸਪਰੇਅ ਵਗੈਰਾ ਵੀ ਨਹੀਂ ਕਰਦੀ। ਸਿਰਫ ਇਹਨਾਂ ਨੂੰ ਮੈਂ ਪਾਣੀ ਜ਼ਰੂਰ ਦਿੰਨੀ ਆ, ਦੂਜੇ ਤੀਜੇ ਦਿਨ ਮੈਂ ਪਾਣੀ ਜਿਹੜਾ ਵਾ ਉਹ ਦੇ ਦਿੰਨੀ ਆ ਗਰਮੀ ਦੇ ਵਿੱਚ, ਤੇ ਸਰਦੀਆਂ ਦੇ ਵਿੱਚ ਤਾਂ ਕਦੀ ਪਾਣੀ ਨਹੀਂ ਦਿੱਤਾ ਹੈਗਾ। ਇਹ ਵੀ ਇੱਧਰ ਤੁਸੀਂ ਦੇਖੋ ਗੁੱਛੇ 'ਚ ਲੱਗੇ ਹੋਏ ਆ ਸੇਬ। ਬਹੁਤ ਸੋਹਣਾ ਇਸ ਵਾਰ ਜਿਹੜਾ ਫਲ ਵਾ ਉਹ ਆਪਣੇ ਲੱਗਾ ਵਾ। ਤੇ ਇਹ ਵੀ ਡੋਸਟਰ ਗੋਲਡਨ ਦਾ ਹੀ ਬੂਟਾ ਆ।
ਤੁਸੀਂ ਵੀ ਲਿਆਣ ਕੇ ਨਰਸਰੀਆਂ ਦੇ ਵਿੱਚੋਂ ਨਾ ਸੇਬ ਦੇ ਬੂਟੇ ਇੱਕ ਜਾਂ ਦੋ ਜ਼ਰੂਰ ਲਗਾਓ। ਜੇ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ ਤੇ ਤੁਸੀਂ ਗਮਲਿਆਂ ਵਿੱਚ ਵੀ ਲਗਾ ਸਕਦੇ ਹੋ। ਛੱਤ ਦੇ ਉੱਤੇ ਮੈਂ ਹਜੇ ਤੇ ਨਹੀਂ ਲਗਾਇਆ ਤੇ ਪਰ ਮੈਂ ਹੁਣ ਨਾ ਛੱਤ ਦੇ ਉੱਤੇ ਵੀ ਇੱਕ ਦੋ ਬੂਟੇ ਜਿਹੜੇ ਲਗਾਉਂਗੀ, ਤਾਂ ਕਿ ਮੇਰੀਆਂ ਭੈਣਾਂ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ ਉਹ ਦੇਖ ਸਕਣ ਕਿ ਛੱਤ ਦੇ ਉੱਤੇ ਵੀ ਫਲ ਜਿਹੜਾ ਉਹ ਲੱਗ ਸਕਦਾ ਆ। ਬਹੁਤ ਖੁਸ਼ੀ ਹੁੰਦੀ ਆ ਆਪਣੇ ਜਿਹੜੇ ਘਰ ਦੇ ਸੇਬ ਦੇਖ ਕੇ। ਵੈਸੇ ਤਾਂ ਜੇ ਆਪਾਂ ਕਹੀਏ ਵੀ ਇਹਨਾਂ ਸੇਬਾਂ ਦੇ ਨਾਲ ਆਪਣਾ ਸਰਨਾ ਤੇ ਨਹੀਂ ਹੈਗਾ, ਪਰ ਫਿਰ ਵੀ ਜਿਹੜਾ ਇਹਨਾਂ ਸੇਬਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਆ, ਉਹ ਮਤਲਬ ਬਿਆਨ ਨਹੀਂ ਕੀਤੀ ਜਾ ਸਕਦੀ। ਬਹੁਤ ਵਧੀਆ ਸੇਬ ਆ, ਤੁਸੀਂ ਦੇਖ ਸਕਦੇ ਹੋ। ਸਾਈਜ਼ ਮੈਨੂੰ ਲੱਗਦਾ ਵੀ ਡੇਢ ਸੌ ਗ੍ਰਾਮ ਦਾ ਜਿਹੜਾ ਸੇਬ ਆ ਉਹ ਹੋ ਚੁੱਕਾ ਆ। ਤੇ ਪਾਣੀ ਦੇਣ ਆਈ ਸੀ ਮੈਂ ਹੁਣ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਜਿਹੜੀ ਵੀਡੀਓ ਵਾ ਉਹ ਵੀ ਸ਼ੇਅਰ ਕਰਦੇ ਆ। ਇਸ ਵਾਰ ਮੇਰੇ ਕੋਲ ਖਾਦ ਵਗੈਰਾ ਜਾਂ ਖਾਦ, ਮਤਲਬ ਮੇਰੇ ਕਹਿਣ ਦਾ ਮਤਲਬ ਰੂੜੀ ਵਗੈਰਾ ਨਹੀਂ ਪਾ ਹੋਈ, ਤੇ ਨੈਕਸਟ ਆਉਂਦੇ ਸਾਲ ਮੈਂ ਹੁਣ ਇਹਨਾਂ ਦੀ ਥੋੜੀ ਕੇਅਰ ਵਗੈਰਾ ਕਰੂੰਗੀ, ਖਾਦ ਵਗੈਰਾ ਇਹਨਾਂ ਨੂੰ ਜਿਹੜੀ ਚੰਗੀ ਤਰ੍ਹਾਂ ਪਾਉਂਗੀ। ਥੋੜੀ ਮੇਰਾ ਇਰਾਦਾ ਵੀ ਮੈਂ ਵਰਮੀ ਕੰਪੋਸਟ ਜਿਹੜੀ ਉਹ ਮੰਗਵਾਵਾਂ ਤਾਂ ਉਹ ਇਹਨਾਂ ਨੂੰ ਪਾਵਾਂ, ਕਿਉਂਕਿ ਥੋੜੀ ਥੋੜੀ ਮੈਂ ਗੋਬਰ ਖਾਦ ਹੀ ਪਾਈ ਸੀਗੀ, ਉਹ ਵੀ ਮਤਲਬ ਇੰਨੀ ਲਿਆ ਨਹੀਂ ਹੁੰਦੀ ਤੇ ਫਿਰ ਉਹਨੂੰ ਬਣਨ ਨੂੰ ਵੀ ਟਾਈਮ ਲੱਗਦਾ। ਇਸ ਕਰਕੇ ਮੈਂ ਹੁਣ ਆ ਇੱਕ ਵਾਰੀ ਫਲ ਲੈ ਕੇ ਤੇ ਫਿਰ ਮੈਂ ਜਿਹੜੀ ਵਰਮੀ ਕੰਪੋਸਟ ਆ ਉਹ ਇਹਨਾਂ ਨੂੰ ਪਾਉਂਗੀ। ਤੇ ਮੇਰੇ ਕੋਲ ਹੋਰ ਵੀ ਕਾਫੀ ਫਲਾਂ ਦੇ ਬੂਟੇ ਆ। ਆਉਣ ਵਾਲੇ ਸਮੇਂ ਵਿੱਚ ਆਪਾਂ ਹਾਂ ਰੋਜ਼ ਦਾ ਰੋਜ਼ ਤੁਹਾਨੂੰ ਇੱਕ ਇੱਕ ਦਿਖਾਇਆ ਕਰਾਂਗੇ ਕਿ ਕਿਹੜੀਆਂ ਵੈਰਾਈਟੀਆਂ ਨੂੰ ਹੁਣ ਜਿਹੜਾ ਫਲ ਲੱਗ ਰਿਹਾ ਆ। ਮੇਰੇ ਕੋਲ ਨਾਖਾਂ ਲੱਗੀਆਂ ਹੋਈਆਂ, ਬੱਗੂ ਗੋਸ਼ਾ ਲੱਗਾ ਹੋਇਆ ਵਾ, ਬਲੈਕਬੇਰੀ ਲੱਗੀ ਹੋਈ ਆ, ਕਿੰਨੂ, ਮਸੰਮੀ, ਮਾਲਟਾ, ਜਾਮੁਨ, ਅਮਰੂਦ, ਚਕੋਤਰਾ, ਨਿੰਬੂ ਦੀਆਂ ਕਾਫੀ ਵੈਰਾਈਟੀਆਂ ਮੇਰੇ ਕੋਲ, ਬਨਾਨਾ ਤੇ ਹੋਰ ਲਸੂੜਾ, ਅੰਜੀਰ, ਹੋਰ ਮੈਨੂੰ ਕਾਫੀ ਹਲੇ ਯਾਦ ਵੀ ਭੁੱਲ ਗਈਆਂ ਆ ਵਿੱਚੋਂ, ਤੇ ਉਹ ਵੀ ਮੈਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦਿਖਾਉਂਗੀ। ਤੇ ਅੱਜ ਸੀ ਆਪਣੀ ਸੇਬਾਂ ਤੇ ਵੀਡੀਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਲਈ। ਰੱਬ ਰਾਖਾ।